ਲਓ ਜੀ, ਚੱਲੇ ਜਾਗੋ ਤੇ, ਤੇ ਸੰਦੀਪ ਬਾਅਦ ਚ ਆਉਂਦੇ ਨੇ, ਫਿਰ ਜਸਨੀਤ ਨੂੰ ਲੈ ਕੇ ਜਾਵਾਂਗੇ। ਬਸ ਅੱਡੇ ਤੇ ਘਰ ਆ ਸਾਹਮਣੇ ਤੇ ਲੇਟ ਹੋ ਜਾਂਦੇ ਹੁੰਦੇ ਆ ਜਾ ਕੇ। ਬਸ ਨਾਨਕੇ ਦੇਖਣੇ ਨੇ। ਨਾਨਕੇ ਫੋਨ ਆ ਗਿਆ ਉਹਨਾਂ ਦਾ, ਕਿਉਂਕਿ ਉਧਰ ਜਾਵਾਂਗੇ ਅੱਗੇ ਤੇ ਨਾਨਕੇ ਦੀ ਵੀਡੀਓ ਸ਼ੂਟ ਕਰਾਂਗੇ। ਲਓ ਜੀ, ਮੈਂ ਪਾ ਲਿਆ ਆਹ ਸੂਟ ਤੇ ਇਹਦਾ ਮੈਨੂੰ ਕਲਰ ਬਹੁਤ ਜ਼ਿਆਦਾ ਪਿਆਰਾ ਲੱਗਦਾ। ਮੇਰਾ ਬਰੀ ਦਾ ਦੁਪੱਟਾ, ਬਰੀ ਦੇ ਦੁਪੱਟੇ ਨਾਲ ਮੈਂ ਆਹ ਵਾਲਾ ਸੂਟ ਬਣਵਾਇਆ। ਜਦ ਮੈਂ ਪ੍ਰੈਸ ਕਰਦੀ ਸੀ, ਮੈਨੂੰ ਉਦੋਂ ਵੀ ਇਹਦਾ ਕਲਰ ਐਨ ਲੱਗੇ, ਬਹੁਤ ਜ਼ਿਆਦਾ ਪਿਆਰਾ ਕਲਰ ਲੱਗਦਾ। ਤੇ ਦੁਪੱਟਾ ਮੇਰਾ ਸਾਂਭ ਕੇ ਰੱਖਿਆ ਹੋਇਆ ਸੀਗਾ, ਹੁਣ ਸੂਟ ਹੋਰ ਲੈ ਲਿਆ। ਕਿੱਥੇ ਕੁ ਪਹੁੰਚ ਗਏ ਨਾਨਕੇ?
ਨਾਨਕੇ ਬਸ ਤੁਰੇ ਹੋਏ ਨੇ, ਪਹੁੰਚਣ ਵਾਲੇ ਨੇ। ਸਤਿ ਸ੍ਰੀ ਅਕਾਲ ਬੇਟੇ।
ਉਹ ਤਾਂ ਦੂਰੋਂ ਪਤਾ ਲੱਗੂ, ਢੋਲਕੀਆਂ ਦਾ ਬਾਜਿਆਂ ਦਾ। ਦੂਰੋਂ ਕੱਢ ਤੋਂ ਬਾਬਾ ਕੋਈ ਕੋਲ ਸੁਣਨਾ ਨਹੀਂ। ਅੱਛਾ। ਹੋਰ ਤਾਂ ਹੌਲੀ ਹੌਲੀ 15 ਮਿੰਟ ਲੱਗ ਜਾਣਗੇ। ਚੱਲ ਹੁਣ ਆਪੇ ਆ ਜਾਣਗੇ। ਹੋਰ ਆ ਨਾ, ਲੇਟ ਨਾ ਹੋਇਆ ਕਰ। ਆਹੋ, ਫਿਰ ਲੈ।
ਉਹ ਲਵੇ ਸਵੇਰ ਹੋ ਜੀ ਨਾ, ਹੁਣ ਇੰਨਾ ਚਿਰ ਥੋੜਾ ਤੂੰ ਰਹੇਂਗੀ।
ਹਾਂ, ਹਾਂ। ਸ਼ਗਨ।
ਨਹੀਂ, ਹੋਰ।
ਆ ਗਈ, ਆ ਗਈ।
ਇੱਥੇ ਕਿਸੇ ਨੂੰ ਫੜਾ ਦਿਓ।
ਪਹੁੰਚ ਚੁੱਕੇ ਨੇ।
ਦਲਜੀਤ, ਦਲਜੀਤ। ਆਂਟੀ ਆ ਜਾ।
ਮਿਲਣ ਬਣਾਈਏ। ਪਹੁੰਚ ਗਏ ਨਾਨਕੇ।
ਆਈ ਕਹਿਣੀ ਵੀ ਸਾਈਡਾਂ ਤੇ ਹੋ ਜਾਓ ਤੁਸੀਂ ਵੀ ਤਾਂ।
ਤੂੰ ਤਾਂ ਲੈ ਕੇ ਉਹ ਜਾਏਗੀ।
ਹਾਏ, ਮੈਂ ਨਹੀਂ ਹੈਗਾ ਲੱਗਾ।
ਹਾਂ, ਹਾਂ, ਦੱਸਿਆ ਸੀਗਾ, ਮੇਰੇ ਹੁਣ ਯਾਦ ਨਹੀਂ ਹੈਗਾ।
ਆ ਖੜਾ ਸੁਖਵਿੰਦਰ।
ਬਾਈ ਨਾਲ ਉਹਦੇ ਥੋੜਾ ਦੇਖੋ ਸਾਹਮਣੇ। ਹਾਂਜੀ, ਠੀਕ ਹੈ ਜੀ, ਲੰਘੋ।
ਆ ਖੜਾ ਸੁਖਵਿੰਦਰ।
ਸੌਲ ਕੀ ਕਰਨਾ? ਲਓ ਜੀ, ਹੁਣ ਆਏ ਸੀਗੇ ਨਾਨਕੇ, ਆ ਗਏ, ਚਾਹ ਪਾਣੀ ਪੀ ਆਏ। ਹੁਣ ਲੱਗਦਾ ਡੀਜਾ। ਮੈਂ ਜਸਨੀਤ ਨੂੰ ਲੈਣ ਆਈ ਸੀ ਅੱਜ। ਮੇਰਾ ਜਸਨੀਤ ਪੁੱਤ ਨਾ ਬੁਖਾਰ ਚੜਿਆ ਪਿਆ, ਮੰਮੀ ਕੋਲ ਹੀ ਸੌਂ ਗਿਆ ਸੀ। ਫਿਰ ਮੇਰਾ ਨਹੀਂ ਸੀ ਜੀ ਲੱਗਦਾ ਉੱਥੇ। ਮੈਨੂੰ ਐ ਲੱਗਦਾ ਸੀ ਸਾਰੇ ਜਵਾਕ ਫਿਰਦੇ ਨੇ, ਦੇਖੀ ਇਹ ਹੈ ਨਹੀਂ ਗਾ ਵਿਚਾਰਾ। ਹੁਣ ਮੈਂ ਕਿਹਾ ਮੈਨੂੰ ਲੈ ਆਵਾਂ। ਹੁਣ ਰਵਨੀਤ ਕਹਿੰਦੀ ਮੈਂ ਸੌਲ ਲੈਣਾ। ਸੌਲ ਕੀ ਕਰਨਾ ਉੱਥੇ ਹੁਣ? ਨਹੀਂ, ਫੋਨ ਵੀ ਘਰੇ ਰੱਖ ਕੇ ਜਾਵਾਂਗੇ, ਕੋਈ ਸੌਲ ਨਹੀਂ ਲੈਣਾ ਹੈਗਾ। ਸਾਰੇ ਦੇ ਚੁੰਨੀਆਂ ਲਈਆਂ ਹੋਈਆਂ ਨੇ, ਸਾਂਭਣਾ ਔਖਾ ਹੋ ਜਾਂਦਾ ਪੁੱਤ ਇੰਨਾ ਸਮਾਨ। ਆ ਜਾ ਭੱਜਿਆ, ਬਥੇਰਾ ਸੋਹਣਾ ਲੱਗਦਾ। ਆ ਜਾ, ਆ ਜਾ, ਆ ਜਾ। ਹੁਣ ਜਾਂਦੇ ਆ ਜੀ।